ਪਰਿਉਪਕਾਰੀ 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 ਪਰਿ ਪਰਿਉਪਕਾਰੀ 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 ਪਰਿ ਪਰਿਉਪਕਾਰੀ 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 ਪਰਿ ਪਰਿਉਪਕਾਰੀ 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 ਪਰਿਉਪਕਾਰੀ।
ਸੰਤ ਬਾਬਾ ਜੈਮਲ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸੰਤ ਬਾਬਾ ਗੁਰਦਿਆਲ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸੰਤ ਬਾਬਾ ਨਾਮਦਾਨ ਸਿੰਘ ਜੀ ਮਹਾਰਾਜ, ਸ਼੍ਰੀਮਾਨ ਸੰਤ ਬੀਬੀ ਹਰਜਿੰਦਰ ਕੌਰ ਜੀ, ਸਮੂਹ ਮਹਾਪੁਰਸ਼ਾਂ ਦੀ ਸਿਮਰਤੀ ਦੇ ਵਿੱਚ ਔਰ ਜੋ ਮਹਾਨ ਕਾਰਜ ਉਪਰਾਲਾ ਕੀਤਾ ਹੈ, ਮੌਜੂਦਾ ਸੇਵਾ ਦੇ ਪੁੰਜ ਸਤਿਕਾਰਯੋਗ ਸ਼੍ਰੀਮਾਨ ਸੰਤ ਕਸ਼ਮੀਰ ਸਿੰਘ ਜੀ ਮਹਾਰਾਜ ਭੂਰੀ ਵਾਲੇ, ਸੰਤ ਸੁਖਵਿੰਦਰ ਸਿੰਘ ਜੀ ਮਹਾਰਾਜ ਭੂਰੀ ਵਾਲੇ, ਉਹਨਾਂ ਦੇ ਉਦਮ ਉਪਰਾਲੇ ਦਾ ਸਦਕਾ ਆਪਾਂ ਸਾਰੀਆਂ ਸੰਗਤਾਂ ਨੂੰ ਗੁਰੂ ਕੇ ਚਰਨ ਪਰਸਣ ਦਾ ਸੁਭਾਗ, ਸਤ ਸੰਗਤ ਦੀਆਂ ਵਡਮੁੱਲੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਸੋ ਜਿਨ੍ਹਾਂ ਜਿਨ੍ਹਾਂ ਨੇ ਇਸ
ਪਰਿਉਪਕਾਰੀ ਪਰਿ ਪਰਿਉਪਕਾਰੀ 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 ਪਰਿ ਪਰਿਉਪਕਾਰੀ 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 ਪਰਿ ਪਰਿਉਪਕਾਰੀ।
ਪਰਉਪਕਾਰੀ, ਪਰਉਪਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨ ਸੇਵਕ ਸੰਤ ਬਾਬਾ ਜੈਮਲ ਸਿੰਘ ਜੀ ਭੂਰੀ ਵਾਲੇ ਜੀ, ਉਹਨਾਂ ਦੀ ਸਾਲਾਨਾ ਬਰਸੀ ਜਿਹੜੀ ਹੈ ਹਰ ਸਾਲ ਦੀ ਤਰ੍ਹਾਂ ਸ਼ਰਧਾ ਭਾਵਨਾ ਨਾਲ ਸੰਗਤਾਂ ਮਨਾ ਰਹੀਆਂ ਹਨ। ਜਿੱਥੇ ਮਹਾਂਪੁਰਸ਼ਾਂ ਦੀ ਬਰਸੀ ਆ, ਸੰਤ ਬਾਬਾ ਗੁਰਦਿਆਲ ਸਿੰਘ ਜੀ, ਸੰਤ ਬਾਬਾ ਨਾਮਦਾਨ ਸਿੰਘ ਜੀ, ਬੀਬੀ ਹਰਜਿੰਦਰ ਕੌਰ ਜੀ ਭੈਣ ਜੀ, ਸਾਡੇ ਸਮੂਹ ਸੰਗਤਾਂ ਜਿਹੜੀ ਸਾਲਾਨਾ ਬਰਸੀ ਹੈ ਹਰ ਤਰ੍ਹਾਂ ਤਰ੍ਹਾਂ ਮਨਾ ਰਹੀਆਂ ਨੇ। ਇਸ ਟਾਈਮ ਖੁਸ਼ੀਆਂ ਖੇੜਿਆਂ ਤੁਸੀਂ ਦੇਖ ਸਕਦੇ, ਲੰਗਰ ਦੇ ਭੰਡਾਰੇ ਚੱਲਦੇ ਪਏ ਹਨ। ਸੰਤ ਬਾਬਾ ਜੈਮਲ ਸਿੰਘ ਜੀ ਮਹਾਂਪੁਰਖ ਉਹ ਮਹਾਂਪੁਰਖ ਨੇ ਜਿਨ੍ਹਾਂ ਨੇ ਮਹਾਨ ਸੇਵਾਵਾਂ ਕੀਤੀਆਂ, ਜਿੱਥੇ ਗੁਰੂ ਰਾਮਦਾਸ ਘਰ ਦੀ ਸੇਵਾ ਹੋਈ ਹੈ, ਦਰਬਾਰ ਸਾਹਿਬ ਦੀ ਬਿਕਰਮਾ ਦੀ ਸੇਵਾ, ਰਾਮ ਸਾਹਿਬ, ਬੇਗ ਸਾਹਿਬ, ਕੋਲ ਸਾਹਿਬ, ਸੰਤੋਖ ਸਾਹਿਬ, ਸ਼ਹੀਦਾਂ ਸਾਹਿਬ, ਇਹ ਜਿੰਨੇ ਵੀ ਗੁਰਧਾਮਾਂ ਦੀ ਸੇਵਾ ਮਹਾਂਪੁਰਖਾਂ ਵੱਲੋਂ ਆਪ ਇਹ ਚੱਲਦੀ ਪਈ ਹੈ। ਅੱਗੇ ਗਾਂਹ ਉਹਨਾਂ ਦੇ ਵਰਸੋਏ ਹੋਏ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਜੀ, ਉਹ ਸਮੇਂ ਸਿਰ ਗੁਰੂ ਧਾਮਾਂ ਦੀ ਸੇਵਾ ਕਰਦੇ ਪਏ ਹਨ ਤੇ ਇਸ ਤਰ੍ਹਾਂ ਹੀ ਗੁਰੂ ਰਾਮਦਾਸ ਮਹਾਰਾਜ ਜੀ ਮਹਾਂਪੁਰਸ਼ਾਂ ਕੋਲ ਆਪਣੀਆਂ ਸੇਵਾਵਾਂ ਲੈਂਦੇ ਰਹਿਣ। ਇੰਨੀ ਕੁ ਬੇਨਤੀ ਇੰਨੀ ਕੁ ਬੇਨਤੀ ਹੈ ਜੀ। ਤੁਹਾਡੇ ਚੈਨਲ ਦਾ ਵੀ ਧੰਨਵਾਦ, ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਤੁਸੀਂ ਆਪਣੇ ਸੰਗਤਾਂ ਦੇ ਦਰਸ਼ਨ ਕਰਵਾਉਂਦੇ ਜੇ ਸੰਗਤਾਂ ਨੂੰ, ਉਹ ਸੰਗਤਾਂ ਦਾ ਵੀ ਧੰਨਵਾਦ, ਤੁਹਾਡੇ ਚੈਨਲ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।